ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਘਰ ਦੇ ਵਿੱਚ ਕੁਲਚੇ। ਵੇਖੋ, ਟਮਾਟਰ, ਪਿਆਜ਼, ਹਰੀਆਂ ਮਿਰਚਾਂ ਤੇ ਧਨੀਆ ਵਗੈਰਾ ਕੱਟ ਕੇ ਰੱਖ ਲਿਆ। ਇਹ ਹੈ ਡੱਬ ਰੋਟੀਆਂ ਜੀ। ਤੇ ਆਪਾਂ ਅੱਜ ਬਣਾਵਾਂਗੇ ਘਰ ਦੇ ਵਿੱਚ ਕੁਲਚੇ ਦੇਸੀ ਤਰੀਕੇ ਨਾਲ। ਸਭ ਨਾਲੋਂ ਪਹਿਲਾਂ ਕੜਾਹੀ ਦੇ ਵਿੱਚ ਆਪਾਂ ਪਾ ਲਿਆ ਏ ਤੇਲ। ਜਦੋਂ ਤੇਲ ਗਰਮ ਹੋ ਗਿਆ ਤੇ ਇੱਧਰਲੇ ਪਾਸੇ ਆਪਾਂ ਛੋਲੇ ਉਬਾਲ ਕੇ ਰੱਖੇ ਆ। ਇੱਧਰ ਆਪਾਂ ਆਲੂ ਜਿਹੜੇ ਨੇ ਉਹ ਉਬਾਲ ਕੇ ਆਪਾਂ ਕੱਟ ਰਹੇ ਹਾਂ ਛੋਟੇ ਛੋਟੇ ਪੀਸ ਵਿੱਚ। ਹੁਣ ਆਪਾਂ ਇਹਨੂੰ ਜੀ, ਜਿਹੜਾ ਆਪਾਂ ਸਾਰਾ ਮਟੀਰੀਅਲ ਤੜਕਾ ਲਾਉਣ ਵਾਸਤੇ ਸਭ ਨਾਲੋਂ ਪਹਿਲਾਂ ਪਾਵਾਂਗੇ ਪਿਆਜ਼। ਪਿਆਜ਼ ਪਾਤਾ, ਫਿਰ ਹਰੀ ਮਿਰਚ ਵੀ ਪਾ ਦੇਵਾਂਗੇ ਆਪਾਂ ਵਿੱਚ ਹੀ ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਹਿਲਾ ਲਵਾਂਗੇ। ਫਿਰ ਆਪਾਂ ਉੱਪਰੋਂ ਪਾਵਾਂਗੇ ਜੀ ਟਮਾਟਰ। ਟਮਾਟਰ ਪਾ ਕੇ ਵੀ ਇਹਨੂੰ ਥੋੜ੍ਹਾ ਜਿਹਾ ਹਿਲਾ ਦੇਵਾਂਗੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ। ਫਿਰ ਜਿਹੜੇ ਆਲੂ ਸੀਗੇ ਇਹ ਵੀ ਵਿੱਚ ਸਿੱਟ ਦੇਣੇ ਇਹਦੇ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ। ਤੇ ਜਿਹੜੇ ਛੋਲੇ ਆਪਾਂ ਪੂਰੀ ਰਾਤ ਅਸੀਂ ਭਿਉਂ ਕੇ ਰੱਖੇ ਸੀ, ਇਹ ਚਿੱਟੇ ਛੋਲੇ, ਕਾਬਲੀ ਛੋਲੇ ਵੱਜਦੇ ਆ ਜਿਹੜੇ। ਤੇ ਇਹਨੂੰ ਪਹਿਲਾਂ ਆਪਾਂ ਜਿਹੜੇ ਕੁਲਚਿਆਂ ਦੇ ਵਿੱਚ ਮਟੀਰੀਅਲ ਪੈਣਾ, ਇਹਨੂੰ ਆਪਾਂ ਤੜਕਾ ਲਾਵਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨੂਨ ਮਿਰਚ ਮਸਾਲਾ। ਸਭ ਨਾਲੋਂ ਪਹਿਲਾਂ ਪਾਵਾਂਗੇ ਜੀ ਆਪਾਂ, ਲਓ ਜੀ, ਸਭ ਨਾਲੋਂ ਪਹਿਲਾਂ ਆਪਾਂ ਪੌਣਾ ਕੁ ਚਮਚ ਪਾਤਾ ਨਮਕ ਦਾ। ਫਿਰ ਆਪਾਂ ਇੱਕ ਪੌਣਾ ਕੁ ਚਮਚ ਪਾਤਾ ਲਾਲ ਮਿਰਚਾਂ ਤੇ ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਬੜੇ ਸੌਖੇ ਨੇ ਘਰ ਦੇ ਵਿੱਚ ਕੁਲਚੇ ਬਣਾਉਣੇ ਔਰ ਇਹ ਰੈਸਪੀ ਬਹੁਤ ਹੀ ਸਵਾਦ ਬਣੀ ਹੈ, ਬਹੁਤ ਹੀ ਜ਼ਿਆਦਾ। ਦੇਖੋ ਦੋਸਤੋ, ਜੀ ਕਰਦਾ ਵੀ ਖਾਈ ਜਾਈਏ। ਇਹ ਜਿਹੜਾ ਮਟੀਰੀਅਲ ਬਣਿਆ ਨਾ ਬਹੁਤ ਟੇਸਟੀ, ਕਿਉਂਕਿ ਛੋਲੇ ਬੜੇ ਮੁਲਾਇਮ ਮੁਲਾਇਮ ਸੀ, ਸਾਰੀ ਰਾਤ ਅਸੀਂ ਭਿਉਂ ਕੇ ਰੱਖੇ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਐਡ ਕੀਤੀ ਹੈ, ਔਰ ਰੰਗ ਜਿਹਾ ਵਧੀਆ ਬਣ ਜਾਂਦਾ ਇਹਦੇ ਨਾਲ, ਪੀਲਾ ਜਿਹਾ। ਲਓ ਜੀ, ਕਿਆ ਬਾਤ ਹੈ, ਮਹਿਕਾਂ ਆ ਰਹੀਆਂ ਬੜੀਆਂ ਸੋਹਣੀਆਂ। ਲਓ ਜੀ, ਆਪਣਾ ਮਟੀਰੀਅਲ ਹੋ ਗਿਆ ਤਿਆਰ। ਦੇਖੋ ਜੀ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦਿੱਤਾ ਹਰਾ ਧਨੀਆ, ਤੇ ਹਰਾ ਧਨੀਆ ਪਾ ਕੇ ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਬਣਦਾ ਹੈ। ਜਿਹੜਾ ਮਟੀਰੀਅਲ ਸੀ ਇਹਦੇ ਵਿੱਚ ਹੀ ਪਾ ਦਿੱਤਾ ਹਰਾ ਧਨੀਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਲਓ ਜੀ, ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ ਇਹਨੂੰ।
ਪੂਰਾ ਗਰਮ ਕਰਨਾ ਇਹਨੂੰ ਜੀ, ਇਸ ਮਟੀਰੀਅਲ ਨੂੰ। ਵੇਖੋ ਜੀ, ਥੋੜ੍ਹੀ ਜਿਹੀ ਆਪਾਂ ਇਹਦੇ 'ਤੇ ਟਮਾਟਰ ਕੈਚਅਪ ਪਾਵਾਂਗੇ। ਟਮਾਟਰ ਸੌਸ ਪਾ ਕੇ ਇਹਦੇ ਨਾਲ ਵੀ ਬਹੁਤ ਵਧੀਆ ਜਿਹੜਾ ਸਵਾਦ ਆਉਂਦਾ ਵਿੱਚੋਂ। ਵੇਖੋ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਿੰਬੂ ਨਿਚੋੜ ਦੇਵਾਂਗੇ। ਲਓ ਜੀ, ਨਿੰਬੂ ਨਿਚੋੜਤਾ। ਨਿੰਬੂ ਇਹਦੇ 'ਚ ਚੰਗੀ ਤਰ੍ਹਾਂ ਨਿਚੋੜ ਕੇ, ਨਿੰਬੂ ਜਿਹੜਾ ਨਿਚੋੜਾਂਗੇ ਬਹੁਤ ਸਵਾਦ ਲੱਗਦਾ ਇਹਦੇ ਵਿੱਚ ਨਿਚੋੜ ਕੇ। ਫਿਰ ਉੱਪਰ ਆਪਾਂ ਪਾਈਏ ਭਾਵੇਂ ਨਾ ਪਾਈਏ, ਜਦੋਂ ਆਪਾਂ ਮਟੀਰੀਅਲ ਦੇ ਵਿੱਚ ਹੀ ਨਿਚੋੜ ਦੇਣਾ ਜੀ। ਵੇਖੋ ਜੀ, ਹੁਣ ਆਪਾਂ ਮਟੀਰੀਅਲ ਹੋ ਗਿਆ ਤਿਆਰ। ਡੱਬ ਰੋਟੀਆਂ ਨੂੰ ਵਿਚਾਲੋਂ ਕੱਟ ਕੇ ਗਰਮ ਕਰਕੇ ਥੋੜ੍ਹਾ ਥੋੜ੍ਹਾ ਸੇਕ ਲਵਾ ਕੇ, ਹੈ ਨਾ, ਅਤੇ ਇਹਦੇ ਵਿੱਚ ਆਪਾਂ ਭਰਾਂਗੇ ਮਟੀਰੀਅਲ। ਲਓ ਜੀ, ਚੰਗੀ ਤਰ੍ਹਾਂ ਇਹਨੂੰ ਕਰੰਚੀ ਜਿਹੀਆਂ ਕਰ ਲੈਣੀਆਂ। ਮਟੀਰੀਅਲ ਭਰ ਕੇ ਆਪਾਂ ਰੱਖਦੇ ਹੁਣ ਤਵੇ 'ਤੇ। ਲਓ ਜੀ, ਡੱਬ ਰੋਟੀ ਦੇ ਵਿੱਚ ਭਰ ਕੇ ਮਟੀਰੀਅਲ ਤਵੇ ਦੇ ਉੱਪਰ ਮੂਧਾ ਮਾਰ ਕੇ ਰੱਖ ਦੇਣਾ ਇੱਕ ਵਾਰੀ, ਅਤੇ ਫਿਰ ਜਦੋਂ ਥੋੜ੍ਹਾ ਜਿਹਾ ਸੇਕ ਲੱਗ ਜਾਵੇਗਾ, ਫਿਰ ਆਪਾਂ ਇਸ ਨੂੰ ਲਾਹ ਕੇ ਥਾਲੀ ਦੇ ਵਿੱਚ ਰੱਖਾਂਗੇ। ਸਾਡੀਆਂ ਨਾ ਵੈਸੇ ਡੱਬ ਰੋਟੀਆਂ ਸਹੀ ਨਹੀਂ ਮਿਲੀਆਂ ਕੁਲਚੇ ਵਾਲੀਆਂ, ਪਰ ਅਸੀਂ ਇਹਨਾਂ ਨਾਲ ਹੀ ਕੰਮ ਚਲਾ ਲਿਆ। ਲਓ ਜੀ, ਆਪਾਂ ਟਿਸ਼ੂ ਪੇਪਰ ਨਾਲ ਚੱਕ ਕੇ ਰੈਡੀ ਕਰ ਦਿੱਤਾ ਜੀ। ਦੇਖੋ ਜੀ, ਇਸ ਤਰੀਕੇ ਨਾਲ ਦੋਸਤੋ ਤੁਸੀਂ ਵੀ ਆਪਣੇ ਘਰ ਦੇ ਵਿੱਚ ਬਣਾ ਸਕਦੇ ਹੋ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ, ਪਿਆਰਾ ਜਿਹਾ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਔਰ ਬਣਾ ਕੇ ਖਾ ਕੇ ਦੇਖਿਓ, ਬਹੁਤ ਵਧੀਆ ਬਣੀ ਹੈ ਰੈਸਪੀ। ਹੁਣ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਬਾਏ ਬਾਏ।